Diwali ਇੱਕ ਐਸਾ ਤਿਉਹਾਰ ਹੈ ਜਿਹੜਾ ਕਿ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਾ ਸੰਬੰਧ ਧਾਰਮਿਕ ਅਤੇ ਇਤਿਹਾਸਿਕ ਵਿਰਸੇ ਨਾਲ ਵੀ ਸੰਬੰਧ ਹੈ। ਆਓ ਅਸੀਂ ਤੁਹਾਨੂੰ ਇੱਕ ਪਟਾਕਾ ਹੋਲਸੇਲਰ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਮਿਲਵਾਉਂਦੇ ਵੀ ਹਾਂ। ਆਓ ਤੁਹਾਨੂੰ ਲੈ ਚੱਲਦੇ ਹਾਂ। ਹਾਂਜੀ ਬਿੱਟੂ ਜੀ, ਕਿੰਨੇ ਸਾਲਾਂ ਤੋਂ ਤੁਸੀਂ ਪਟਾਕਿਆਂ ਦਾ ਕੰਮ ਕਰ ਰਹੇ ਹੋ?
ਅਸੀਂ ਜੀ ਬੜੇ ਲੰਬੇ ਟਾਈਮ ਤੋਂ ਪਟਾਕਿਆਂ ਦਾ ਕੰਮ ਕਰ ਰਹੇ ਹਾਂ। ਤਕਰੀਬਨ ਸਮਝ ਲਓ ਤੀਹ ਪੈਂਤੀ ਸਾਲ ਹੋ ਗਏ ਨੇ ਸਾਨੂੰ ਪਟਾਕਿਆਂ ਦਾ ਕੰਮ ਕਰਦੇ ਹੋਏ ਆ।
ਪਟਾਕਿਆਂ ਦਾ ਕੰਮ ਜਿਹੜਾ ਕਿ ਤੁਹਾਡੇ ਵੱਲੋਂ ਬਾਰਾਂ ਮਹੀਨੇ ਕੀਤਾ ਜਾਂਦਾ ਹੈ ਕਿ ਜਾਂ ਤਿਉਹਾਰਾਂ ਨੂੰ ਵੇਖਦੇ ਹੋਏ?
ਸਾਡੇ ਵੱਲੋਂ ਜੀ ਬਾਰਾਂ ਮਹੀਨੇ ਤੱਕ, ਬਾਰਾਂ ਮਹੀਨੇ ਕੀਤਾ ਜਾਂਦਾ ਹੈ, ਜਿਹਦੇ ਵਿੱਚ ਵਿਆਹ ਸ਼ਾਦੀਆਂ ਵਾਲਾ ਕਸਟਮਰ ਵੀ ਆ ਸਕਦਾ ਹੈ। ਗੁਰਪੁਰਬ ਆਉਂਦੇ ਨੇ, ਗੁਰਪੁਰਬ ਵਾਸਤੇ ਵੀ ਫੰਕਸ਼ਨ, ਗੁਰਪੁਰਬ ਦੇ ਫੰਕਸ਼ਨ ਦੇ ਵੀ ਅਸੀਂ ਕਸਟਮਰ ਨੂੰ ਅਟੈਂਡ ਕਰਨੇ ਆ।
ਇੰਨੇ ਸਾਲ ਤੋਂ ਤੁਹਾਡੇ ਵੱਲੋਂ ਜਿਹੜਾ ਕਿ ਤੁਸੀਂ ਪਟਾਕਿਆਂ ਦਾ ਕੰਮ ਕਰ ਰਹੇ ਹੋ, ਕਿੰਨੀ ਕੁ ਤਬਦੀਲੀ ਦੇਖੀ ਗਈ ਤੁਹਾਡੇ ਵੱਲੋਂ?
ਮਤਲਬ ਬਹੁਤ ਜ਼ਿਆਦਾ ਤਬਦੀਲੀ ਕੀਤੀ ਗਈ ਹੈ। ਪਹਿਲੇ ਬਹੁਤ ਪਟਾਕੇ ਸ਼ੋਰ ਸ਼ਰਾਬੇ ਵਾਲੇ ਹੁੰਦੇ ਸੀ, ਹੁਣ ਸਾਇਲੈਂਸ ਪਟਾਕੇ ਆ ਗਏ ਨੇ, ਜਿਨ੍ਹਾਂ ਦੇ ਮਤਲਬ ਸ਼ੋਰ ਸ਼ਰਾਬਾ ਬਹੁਤ ਘੱਟ ਹੈ।
ਇਸ ਵਾਰ ਕਿੰਨੀਆਂ ਕੁ ਆਈਟਮਾਂ ਨੇ ਤੁਹਾਡੇ ਕੋਲ ਪਟਾਕਿਆਂ ਦੀਆਂ?
ਮਤਲਬ ਸਾਡੇ ਕੋਲ ਇਸ ਵਕਤ ਪੈਂਤੀ ਚਾਲੀ ਆਈਟਮਾਂ ਨੇ, ਪੈਂਤੀ ਚਾਲੀ ਆਈਟਮਾਂ ਨੇ।
ਸਭ ਤੋਂ ਜ਼ਿਆਦਾ ਕਿਹੜੀ ਆਈਟਮ ਜਿਹੜੀ ਕਿ ਲੋਕ ਪਸੰਦ ਕਰਦੇ ਨੇ?
ਸਭ ਤੋਂ ਜ਼ਿਆਦਾ ਆਈਟਮ ਹੈ ਜੀ ਬੱਚੇ ਦੀ ਚਿਟਪੁਟ ਹੁੰਦੀ ਹੈ, ਜਿਹੜੀ ਇਹ ਚੀਜ਼ ਹੈ ਬੱਚਾ ਇਸ ਚੀਜ਼ ਨੂੰ ਬੜਾ ਪਸੰਦ ਕਰਦਾ ਹੈ। ਇਹ ਆਈਟਮ ਬਹੁਤ ਇਹਨਾਂ ਦੀ ਸੇਲ ਹੋ ਰਹੀ ਹੈ ਸਾਡੀ।
ਕਿ ਜਿਹੜੇ ਪਟਾਕੇ ਤੁਹਾਡੇ ਵੱਲੋਂ ਵੇਚੇ ਜਾ ਰਹੇ ਨੇ, ਕੀ ਉਹ ਪੋਲੂਸ਼ਨ ਫ੍ਰੀ ਨੇ?
ਹਾਂਜੀ, ਉਹ ਜੀ ਬਿਲਕੁਲ ਪੋਲੂਸ਼ਨ ਫ੍ਰੀ ਨੇ। ਉਹਦੇ ਵਿੱਚ ਸਾਨੂੰ ਸੈਂਟਰ ਗੌਰਮੈਂਟ ਨੇ ਲਾਈ- ਇੱਕ ਲੋਗੋ ਦਿੱਤਾ ਹੈ ਗ੍ਰੀਨ ਪਟਾਕਿਆਂ ਦਾ। ਇਹ ਦੇਖੋ, ਗ੍ਰੀਨ ਪਟਾਕਿਆਂ ਦਾ ਲੋਗੋ ਹੈ, ਜਿਹੜਾ ਕਿ ਸਾਡੇ ਹਰ ਡੱਬੇ ਉੱਤੇ ਪ੍ਰਿੰਟ ਹੋਇਆ ਹੈ।
ਤੁਹਾਡੇ ਵੱਲੋਂ ਕਿੰਨੇ ਕੁ ਪਟਾਕੇ ਪਹਿਲਾਂ ਵੇਚੇ ਜਾਂਦੇ ਸੀ ਤੇ ਹੁਣ ਕਿੰਨੇ ਕੁ ਪਟਾਕੇ ਵੇਚੇ ਜਾ ਰਹੇ ਨੇ?
ਅਸੀਂ ਪਹਿਲੇ ਹਰ ਸਾਲ ਢਾਈ ਤਿੰਨ ਲੱਖ ਦਾ ਪਟਾਕਾ ਵੇਚਦੇ ਸੀ, ਹੁਣ ਅਸੀਂ ਮਤਲਬ ਚਾਰ ਸਾਢੇ ਚਾਰ ਲੱਖ ਦਾ ਪਟਾਕਾ ਵੇਚ ਰਹੇ ਹਾਂ, ਵੇਚਾਂਗੇ।
ਜਿਸ ਤਰ੍ਹਾਂ ਕਿ ਤੁਸੀਂ ਪਟਾਕਿਆਂ ਦਾ ਕੰਮ ਕਰ ਰਹੇ ਹੋ, ਜੇ ਬਾਈ ਚਾਂਸ ਕੋਈ ਦੁਰਘਟਨਾ ਹੋ ਜਾਂਦੀ ਹੈ, ਕੀ ਤੁਹਾਡੇ ਕੋਲ ਕੋਈ ਇੰਤਜ਼ਾਮ ਹੈ ਇਸ ਵਾਸਤੇ?
ਉਹਦੇ ਵਿੱਚ ਜੀ ਸਾਡੇ ਕੋਲ ਪੂਰਾ ਫੁੱਲ ਇੰਤਜ਼ਾਮ ਨੇ। ਉਹਦੇ ਵਿੱਚ ਸਾਡੇ ਕੋਲ ਰੇਤ ਦੀਆਂ ਬਾਲਟੀਆਂ, ਸਿਲੰਡਰ ਔਰ ਪਾਣੀ ਰੱਖਿਆ ਹੈ। ਔਰ ਉਸ ਦੇ ਬਾਵਜੂਦ ਵੀ ਆਪਾਂ ਇੱਕ ਦੋ ਲੜਕੇ ਇਹੋ ਜਿਹੇ ਰੱ- ਐਸੇ ਰੱਖੇ ਆ ਜਿਹੜੇ ਦੁਕਾਨ ਦੇ ਇੱਕ ਲੈਫਟ ਹੈਂਡ ਸਾਈਡ, ਇੱਕ ਰਾਈਟ ਹੈਂਡ ਸਾਈਡ ਖੜੇ ਹੁੰਦੇ ਆ, ਜਿਹੜੇ ਕਿ ਕੋਈ ਵੀ ਸਿਗਰਟ ਬੀੜੀ ਵਾਲਾ ਲੰਘ ਰਿਹਾ, ਉਹਨੂੰ ਉੱਥੋਂ ਹੀ ਵਾਪਸ ਭੇਜਿਆ ਜਾਂਦਾ ਹੈ। ਸਿਗਰਟ ਬੀੜੀ ਵਾਲੇ ਨੂੰ ਅਸੀਂ ਦੁਕਾਨ ਦੇ ਕੋਲ ਕ੍ਰੋਸ ਨਹੀਂ ਹੋਣ ਦਿੰਦੇ।
ਹੋਮ ਡਿਲੀਵਰੀ ਦੀ ਕੀ ਸੁਵਿਧਾ ਹੈ ਤੁਹਾਡੇ ਕੋਲ?
ਹੋਮ ਡਿਲੀਵਰੀ ਵੀ ਅਸੀਂ ਫਾਇਰ ਵਰਕਰ ਥੱਲੇ ਨਹੀਂ ਡਿਲੀਵਰੀ ਕਰ ਸਕਦੇ, ਕਿਉਂਕਿ ਜਿਸ ਤਰ੍ਹਾਂ ਪੈਟਰੋਲ ਪੰਪ ਦੇ ਉੱਤੇ ਪੈਟਰੋਲ ਮਿਲਦਾ ਹੈ, ਉਸ ਤਰ੍ਹਾਂ ਪਟਾਕੇ ਵੀ ਪਟਾਕੇ ਵਾਲੀ ਦੁਕਾਨ ਤੋਂ ਹੀ ਮਿਲਣਗੇ।
ਬਿੱਟੂ ਜੀ, ਜਿਹੜੇ ਕਿ ਤੁਸੀਂ ਪਟਾਕੇ ਵੇਚ ਰਹੇ ਹੋ, ਕੀ ਤੁਸੀਂ ਕੋਈ ਡਿਸਕਾਊਂਟ ਦੇ ਰਹੇ ਹੋ ਕੋਈ ਗ੍ਰਾਹਕਾਂ ਨੂੰ?
ਡਿਸਕਾਊਂਟ ਦੀ ਇਹ ਪੋਜੀਸ਼ਨ ਹੈ ਵੀ ਅਸੀਂ ਰੇਟ ਹੀ ਰੀਜਨ ਇੰਨਾ ਕੁ ਰੀਜਨੇਬਲ ਗਾਹਕ ਨੂੰ ਕ- ਲਾ ਰਹੇ ਹਾਂ ਰੇਟ, ਉਹਦੇ ਵਿੱਚ ਕਸਟਮਰ ਆਪ ਹੀ ਸੋਚਦਾ ਵੀ ਠੀਕ ਹੈ, ਰੇਟ ਰੀਜਨੇਬਲ, ਡਿਸਕਾਊਂਟ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਔਰ ਕਿਹੜੀ ਕਿਹੜੀ ਆਈਟਮ ਹੈ ਤੁਹਾਡੇ ਕੋਲ, ਕਿੰਨੀਆਂ ਕੁ ਆਈਟਮਾਂ ਜਿਹੜੀਆਂ ਤੁਸੀਂ ਪਟਾਕਿਆਂ ਦੇ ਵੇਚ ਰਹੇ ਹੋ?
ਅਸੀਂ ਇਸ ਵੇਲੇ ਤੀਹ ਪੈਂਤੀ ਆਈਟਮਾਂ ਵੇਚ ਰਹੇ ਹਾਂ, ਜਿਹੜੀਆਂ ਕਿ ਰੈਗੂਲਰ ਵਿਕ ਰਹੀਆਂ ਨੇ।
ਜ਼ਿਆਦਾ ਕਿਹੜੀਆਂ ਕਿਹੜੀਆਂ ਆਈਟਮਾਂ ਤੁਹਾਡੀਆਂ ਜਿਹੜੀਆਂ ਕਿ ਲੋਕ ਪਸੰਦ ਕਰਦੇ ਨੇ?
ਜ਼ਿਆਦਾ ਚੱਕਰੀ, ਜ਼ਿਆਦਾ ਚੱਕਰੀ, ਅਨਾਰ, ਫੁੱਲਝੜੀ, ਚਿਟਪੁਟ, ਇਹੋ ਜਿਹੀਆਂ ਆਈਟਮਾਂ ਜਾਂ ਸਕਾਈ ਸ਼ੋਟ, ਜਿਹੜੇ ਵਿਆਹ ਉੱਤੇ ਅਸਮਾਨ ਤੇ ਸਕਾਈ ਸ਼ੋਟ ਹੈ, ਜਿਹੜੇ ਕਿ ਪੋਲੂਸ਼ਨ ਫ੍ਰੀ ਹੈ ਬਿਲਕੁਲ, ਉਹ ਚੱਲ ਰਹੇ ਨੇ।
ਇਹ ਸੀ ਸਾਡੇ ਨਾਲ ਅੰਮ੍ਰਿਤਸਰ ਤੋਂ ਬਿੱਟੂ ਪਟਾਕੇ। Live Tej Channel ਦੇ ਦਰਸ਼ਕਾਂ ਨੂੰ diwali ਦੀਆਂ ਬਹੁਤ-ਬਹੁਤ ਵਧਾਈਆਂ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।